ਲਓ ਬਈ ਮਿੱਤਰੋ, ਨਵੇਂ ਦਿਨ ਦੀ ਸ਼ੁਰੂਆਤ ਖੂਬਸੂਰਤ ਨਜ਼ਾਰਿਆਂ ਦੇ ਨਾਲ ਹੋ ਚੁੱਕੀ ਹੈ। ਇੱਧਰ ਖਾਣੇ ਦੀ ਤਿਆਰੀ ਵਿੱਚ ਜੁਟੇ ਮੇਰੇ ਮਿੱਤਰ ਡਾਕਟਰ ਰੁਪਿੰਦਰ। car camping ਕਰ ਰਹੇ ਹਾਂ ਇਦਾਂ ਦੇ ਖੂਬਸੂਰਤ ਨਜ਼ਾਰਿਆਂ ਦੇ ਨਾਲ। ਰਾਤ ਬਹੁਤ ਹੀ ਵਧੀਆ ਨੀਂਦ ਆਈ। ਸਾਰੀ ਰਾਤ ਪਾਣੀ ਦੀ ਆਵਾਜ਼ ਕੰਨਾਂ ਵਿੱਚ ਗੂੰਜਦੀ ਰਹੀ, ਬਟ ਨੀਂਦ ਬਹੁਤ ਵਧੀਆ ਆਈ। ਤੇ ਸਵੇਰੇ ਸਵੇਰੇ ਜਿਹੜਾ ਪਹਾੜਾਂ ਉੱਪਰ ਧੁੱਪ ਪੈ ਰਹੀ ਹੈ, ਬਹੁਤ ਹੀ ਖੂਬਸੂਰਤ ਲੱਗ ਰਹੀ ਹੈ। ਜਿੱਦਾਂ ਅਸੀਂ ਕਾਰ ਦੇ ਵਿੱਚ ਹੀ ਬੈੱਡ ਸੈਟਅਪ ਕੀਤਾ ਆ, ਤੇ ਉਸ ਹਿਸਾਬ ਨਾਲ ਸਾਡਾ ਐਕਸਪੈਰੀਮੈਂਟ ਜਿਹੜਾ ਬਹੁਤ ਵਧੀਆ ਰਿਹਾ। ਤੇ ਇਦਾਂ ਦਾ ਅਸੀਂ ਕਿਚਨ ਸੈਟਅਪ ਬਣਾਇਆ, ਤੇ ਮੈਂ ਸੋਚਿਆ ਮੈਂ ਵੀ ਥੋੜ੍ਹਾ ਜਿਹਾ ਕੁਕਿੰਗ ਦੇ ਵਿੱਚ ਹੱਥ ਅਜ਼ਮਾ ਲਵਾਂ। ਬਾਕੀ ਮੇਨ ਕੰਮ ਤਾਂ ਮੇਰੇ ਪਰਮ ਮਿੱਤਰ ਡਾਕਟਰ ਰੁਪਿੰਦਰ ਨੇ ਕੀਤਾ। ਬਾਕੀ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਕਾਰ ਦਾ ਕਿਚਨ ਐਂਡ ਬੈੱਡ ਸੈਟਅਪ, ਇਹਦੇ ਵਾਸਤੇ 25-30 ਆਈਟਮਾਂ ਜਿਹੜੀਆਂ ਨੇ ਬਹੁਤ ਜ਼ਰੂਰੀ ਸੀਗੀਆਂ, ਜਿਹੜੀਆਂ ਅਸੀਂ ਨਾਲ ਹੀ ਲੈ ਕੇ ਆਏ ਹਾਂ, ਜਿਹਦੇ ਵਿੱਚ ਇਹ ਕੁਝ ਯੂਟੈਂਸਿਲਸ ਨੇ ਤੇ ਚੁੱਲ੍ਹਾ ਆ ਤੇ ਬਿਊਟੇਨ ਗੈਸ ਦੇ can ਸੀਗੇ। ਬਾਕੀ ਮਸਾਲੇ ਵਗੈਰਾ ਰੱਖਣ ਵਾਸਤੇ ਛੋਟੇ ਛੋਟੇ ਮੈਗਨੈਟਿਕ ਜਾਰ ਲਏ ਸੀਗੇ। 12 ਘੰਟਿਆਂ ਦੇ ਵਿੱਚ ਵਿੱਚ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਕਿਹੜੀ ਚੀਜ਼ ਕਿੱਥੇ ਪਈ ਆ। ਤੇ ਹੁਣ ਅਸੀਂ ਬ੍ਰੈਡ ਆਮਲੇਟ ਖਾਣ ਦੀ ਤਿਆਰੀ ਕਰ ਰਹੇ ਹਾਂ। ਇਹ ਡਾਕਟਰ ਸਾਹਿਬ ਕੁੱਕ ਕਰ ਰਹੇ ਨੇ। ਜਦੋਂ ਤੱਕ ਇਹ ਕੁੱਕ ਹੁੰਦਾ, ਆਪਾਂ ਨਜ਼ਾਰੇ ਵੇਖਦੇ ਆਲੇ ਦੁਆਲੇ ਦੇ। ਲਓ ਜੀ, ਆਮਲੇਟ ਵੀ ਬਣ ਕੇ ਤਿਆਰ ਹੋ ਗਿਆ। ਇਹ ਰੀਅਲੀ ਡਾਕਟਰ ਸਾਹਿਬ ਬਹੁਤ ਹੀ ਵਧੀਆ ਕੁਕਿੰਗ ਕਰਦੇ ਨੇ। ਤੇ ਵੈਸੇ ਤਾਂ ਅਸੀਂ ਸਾਰੇ ਮਸਾਲੇ ਨਾਲ ਲੈ ਕੇ ਆਏ ਹਾਂ, ਡਾਕਟਰ ਸਾਹਿਬ ਚਾਹ ਦਾ ਮਸਾਲਾ ਵੀ ਘਰੋਂ ਲੈ ਕੇ ਆਏ ਨੇ, ਤੇ ਜਿਹਦੇ ਵਿੱਚ ਦੁੱਧ ਪਾਉਣ ਦੀ ਵੀ ਲੋੜ ਨਹੀਂ, ਸਾਰਾ ਕੁਝ ਮਿਕਸ ਕੀਤਾ ਇਹਨਾਂ ਨੇ ਡਰਾਈ, ਤੇ ਗਰਮ ਪਾਣੀ ਦੇ ਵਿੱਚ ਘੋਲੋ ਤੇ ਚਾਹ ਤਿਆਰ। ਬਾਕੀ ਇਦਾਂ ਦੇ ਨਜ਼ਾਰਿਆਂ ਦੇ ਵਿੱਚ ਆਪ ਕੁੱਕ ਕਰਕੇ ਖਾਣ ਦਾ ਮਜ਼ਾ ਹੀ ਵੱਖਰਾ।
ਬਾਕੀ car camping ਜਿਹੜਾ ਅਸੀਂ ਇੱਕ ਐਕਸਪੈਰੀਮੈਂਟ ਵਜੋਂ ਹੀ ਕੀਤਾ, ਅਜੇ ਸਿਰਫ 3 ਦਿਨ ਦਾ ਸ਼ਡਿਊਲ ਬਣਾਇਆ ਤੇ ਪਹਿਲਾ ਦਿਨ ਬਹੁਤ ਹੀ ਵਧੀਆ ਲੰਘਿਆ। ਨੈਕਸਟ ਟਾਈਮ ਸ਼ਡਿਊਲ ਬਣਾਵਾਂਗੇ 5 ਤੋਂ 7 ਦਿਨ ਦਾ। ਹੁਣ ਤੁਸੀਂ ਡਰੋਨ ਦੀ ਅੱਖ ਨਾਲ Tirthan Valley ਦੇ ਨਜ਼ਾਰੇ ਵੇਖੋ। ਕਮੈਂਟ ਕਰਕੇ ਦੱਸਿਓ ਵੀ ਕੈਂਪਿੰਗ ਵਾਸਤੇ ਇਹ ਲੋਕੇਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਡਰੋਨ ਕੈਮਰਾ ਕਿੰਨਾ ਕੁ ਜਸਟਿਸ ਕਰ ਰਿਹਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬ੍ਰੇਕਫਾਸਟ ਕਰਨ ਤੋਂ ਬਾਅਦ ਅਸੀਂ ਕਾਫੀ ਸਮਾਂ ਇੱਥੇ ਕੁਦਰਤੀ ਵਾਤਾਵਰਨ ਦੇ ਵਿੱਚ ਇੰਜੋਏ ਕੀਤਾ। car camping ਦੇ ਲਿਹਾਜ਼ ਨਾਲ ਤਾਂ ਬਹੁਤ ਵਧੀਆ ਲੋਕੇਸ਼ਨ ਆ, ਬਟ ਜੇ ਤੁਸੀਂ ਹੋਟਲ ਜਾਂ ਹੋਮ ਸਟੇ ਚਾਹੁੰਦੇ ਜੇ ਤਾਂ ਤੁਹਾਨੂੰ 7-8 ਕਿਲੋਮੀਟਰ ਨੀਚੇ ਜਾ ਕੇ ਉੱਥੇ ਤੁਹਾਨੂੰ ਹੋਮ ਸਟੇ ਜਾਂ ਹੋਟਲ ਰੂਮਸ ਮਿਲ ਜਾਣਗੇ ਤੇ ਬਹੁਤ ਹੀ ਸੋਹਣੇ ਸੋਹਣੇ ਕੈਫੇਜ਼ ਵੀ ਬਣੇ ਹੋਏ ਨੇ। ਸੱਚ ਮੰਨਿਓ, ਇਸ ਲੋਕੇਸ਼ਨ ਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਸੀ ਕਰ ਰਿਹਾ।
ਆ ਜਾਓ ਜੀ, ਤੁਹਾਨੂੰ ਰਿਵਰ ਤੇ ਲੈ ਕੇ ਚੱਲਦੇ ਹਾਂ, ਤੀਰਥਨ ਰਿਵਰ ਤੇ। ਸੋ ਤੀਰਥਨ ਰਿਵਰ ਦਾ ਵਿਊ ਇੱਕ ਵਾਰੀ ਤੁਹਾਨੂੰ ਉੱਪਰੋਂ ਵਿਖਾ ਦਿੰਦੇ ਹਾਂ, ਜਿੱਥੇ ਅਸੀਂ ਜਾ ਰਹੇ ਹਾਂ।
ਇਹ ਇੱਕ ਸਾਈਡ ਤੋਂ ਝਰਨੇ ਦਾ ਪਾਣੀ ਜਾ ਕੇ ਤੀਰਥਨ ਰਿਵਰ ਵਿੱਚ ਮਿਲ ਰਿਹਾ।
ਸੋ ਥੱਲੇ ਜਾ ਕੇ ਨਾਲ ਆਪਾਂ ਫੋਟੋਗ੍ਰਾਫੀ ਵੀ ਕਰਨੀ ਹੈ, ਨਾਲ ਤੁਹਾਨੂੰ ਰਿਵਰ ਦਾ ਸ਼ਾਨਦਾਰ ਵਿਊ ਦਿਖਾਵਾਂਗੇ। ਤੀਰਥਨ ਰਿਵਰ ਜਿਹੜਾ ਇੱਥੇ ਨਾਲ ਨਾਲ ਫਲੋ ਕਰਦੀ ਹੈ।
It is a pristine trout filled river in Himachal Pradesh, Kullu district, ਅਤੇ ਇਹ ਫਲੋ ਕਰਦੀ ਹੈ through the scenic Tirthan Valley, a gateway to Great Himalayan National Park. ਤੇ ਹੰਸਕੁੰਡ ਸਪਰਿੰਗ ਤੋਂ ਇਹ ਓਰੀਜੀਨੇਟ ਹੁੰਦੀ ਹੈ and it's known for its crystal clear waters, excellent fishing, peaceful surroundings and outdoor activities like trekking and experiencing nature.
ਇਹ ਥੱਲੇ ਉਤਰਨ ਵਾਸਤੇ ਇਹ ਰਸਤਾ ਹੈ, ਇੱਧਰੋਂ ਬੜੇ ਸੰਭਲ ਕੇ ਉਤਰਨਾ ਪੈਣਾ।
ਇੱਥੋਂ ਤੱਕ ਪਾਣੀ ਆਇਆ ਹੋਊਗਾ। ਇਹ ਸਾਰਾ ਫਲੱਡ ਨੇ ਇੱਥੇ ਰੇਤ ਤੇ ਪੱਥਰ ਲੈ ਕੇ ਆਉਂਦੇ ਨੇ।
ਇਹ ਤੀਰਥਨ ਰਿਵਰ ਜਿਹੜੀ ਕਿ Tirthan Valley ਦੇ ਵਿੱਚੋਂ ਦੀ ਫਲੋ ਕਰ ਰਹੀ ਹੈ, ਇਹ ਅੱਗੇ ਜਾ ਕੇ ਬਿਆਸ ਰਿਵਰ ਦੇ ਵਿੱਚ ਮਿਲ ਜਾਂਦੀ ਹੈ। ਸੋ ਦੋਸਤੋ, ਬਹੁਤੇ ਲੋਕ ਛੁੱਟੀਆਂ ਦੇ ਵਿੱਚ ਮਨਾਲੀ, ਸ਼ਿਮਲਾ ਜਾਂ ਡਲਹੌਜ਼ੀ ਜਾਂਦੇ ਨੇ, ਬਟ ਅਸੀਂ ਸ਼ਹਿਰ ਦੀ ਹਸਲ ਬਸਲ ਤੋਂ ਦੂਰ ਕਿਸੇ ਕੁਆਇਟ ਪਲੇਸ 'ਤੇ ਜਾਣਾ ਚਾਹੁੰਦੇ ਸੀਗੇ। ਇਸ ਕਰਕੇ ਅਸੀਂ Tirthan Valley ਚੂਜ਼ ਕੀਤਾ ਵੀ ਘੱਟੋ ਘੱਟ ਉੱਥੇ ਸ਼ਾਂਤ ਮਾਹੌਲ ਹੋਏਗਾ, ਕੋਈ ਰੌਲਾ ਰੱਪਾ ਨਹੀਂ ਅਤੇ ਬਿਲਕੁਲ ਨੇਚਰ ਦੇ ਨਾਲ ਇਕਸੁਰ ਹੋ ਕੇ ਰਵਾਂਗੇ। ਬਾਕੀ car camping ਦਾ ਐਕਸਪੀਰੀਅੰਸ ਜਿਹੜਾ ਆ, ਇਹ ਬਹੁਤ ਹੀ ਡਿਫਰੈਂਟ ਰਿਹਾ। ਮਤਲਬ ਫਸਟ ਟਾਈਮ ਅਸੀਂ ਇੱਦਾਂ ਦਾ ਐਕਸਪੀਰੀਅੰਸ ਕੀਤਾ ਆ ਵੀ ਮਨਪਸੰਦ ਲੋਕੇਸ਼ਨ ਦੇ ਉੱਪਰ ਜਾ ਕੇ ਗੱਡੀ ਪਾਰਕ ਕਰ ਲੈਣੀ, ਨਾ ਕੋਈ ਹੋਟਲ ਬੁੱਕ ਕਰਾਉਣ ਦੀ ਝੰਜਟ, ਜਿੱਦਾਂ ਕਿ ਅੱਗੇ ਪੂਰਾ ਪੂਰਾ ਦਿਨ ਚੰਗਾ ਹੋਟਲ ਲੱਭਦਿਆਂ ਹੀ ਲੰਘ ਜਾਂਦਾ ਸੀਗਾ। ਇਸ ਕਰਕੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਸੋ ਇੱਦਾਂ ਦੀਆਂ ਰੋਅ ਲੋਕੇਸ਼ਨਸ 'ਤੇ ਜਾ ਕੇ ਨੇਚਰ ਦੇ ਨਾਲ ਨੇਚਰ ਨੂੰ ਫੀਲ ਕਰਨ ਦਾ ਜਿਹੜਾ ਮੌਕਾ ਮਿਲਦਾ ਆ, ਉਹ ਤੁਹਾਨੂੰ ਜਿਹੜੇ ਹਸਲ ਬਸਲ ਵਾਲੀਆਂ ਥਾਵਾਂ ਨੇ ਪਹਾੜਾਂ ਦੇ ਵਿੱਚ, ਉੱਥੇ ਜਾ ਕੇ ਉਹ ਚੀਜ਼ ਮਿਸ ਹੁੰਦੀ ਆ। ਸੋ ਕਾਫੀ ਟਾਈਮ ਸਪੈਂਡ ਕਰਨ ਤੋਂ ਬਾਅਦ ਹੁਣ ਅਸੀਂ ਇੱਥੋਂ ਮੂਵ ਕਰ ਰਹੇ ਹਾਂ। ਸਾਰਾ ਸਮਾਨ ਅਸੀਂ ਸਮੇਟ ਲਿਆ ਹੈ ਅਤੇ ਜਾਣ ਨੂੰ ਦਿਲ ਤਾਂ ਨਹੀਂ ਕਰ ਰਿਹਾ ਇੱਥੋਂ, ਬਟ ਇੱਥੋਂ ਮੂਵ ਕਰਨਾ ਵੀ ਜ਼ਰੂਰੀ ਹੈ।
ਇਹ ਬਹੁਤ ਠੰਡਾ ਪਾਣੀ ਸੀ ਤੀਰਥਨ ਰਿਵਰ ਦਾ। ਬਰਸ਼ ਵੀ
ਇੱਥੋਂ ਮੂਵ ਕਰਾਂਗੇ ਤਾਂ ਨਵੀਆਂ ਜਗ੍ਹਾ ਐਕਸਪਲੋਰ ਕਰਾਂਗੇ।
ਚੀਜ਼ਾਂ ਕੀਤੀਆਂ।
car camping ਦਾ ਇਹੀ ਮਜ਼ਾ ਹੁੰਦਾ ਹੈ ਕਿ ਜਿੱਥੇ ਤੁਹਾਨੂੰ ਵਧੀਆ ਲੋਕੇਸ਼ਨ ਮਿਲਦੀ ਹੈ, ਤੁਸੀਂ ਉੱਥੇ ਆਪਣੀ ਗੱਡੀ ਪਾਰਕ ਕਰ ਲੈਂਦੇ ਹੋ, ਉੱਥੇ ਆਪਣਾ ਕਿਚਨ ਖੋਲ੍ਹ ਲੈਂਦੇ ਹੋ, ਉੱਥੇ ਬੈੱਡ ਸੈਟਅਪ ਕਰ ਲੈਂਦੇ ਹੋ। ਇਹ ਜਿਹੜਾ ਜੁਗਾੜ ਤੁਸੀਂ ਦੇਖ ਰਹੇ ਹੋ, ਇਹ ਹੇਠਾਂ ਪਹਾੜਾਂ ਤੋਂ ਉੱਪਰ ਤੱਕ ਸਮਾਨ ਪਹੁੰਚਾਉਣ ਦਾ ਇੱਕ ਸਾਧਨ ਬਣਾਇਆ ਗਿਆ ਵਾ।
तो वो आपको कैसे पैसे भेजते हैं, आप कैसे सामान भेजते हो?
हिसाब से 1 रुपए किलो।
अच्छा, 1 रुपए किलो।
20 रुपये।
अच्छा।
कोई भी सामान हो।
प्राइवेट बंदे का है ना, किसी
बंदे के पास तो नहीं है?
अच्छा, ये किसी प्राइवेट बंदे ने लगाया?
हाँ।
किसी प्राइवेट ਬੰਦੇ ਨੇ ਲਗਾਇਆ।
प्राइवेट बंदे ने लगाया।
ਠੀਕ ਠੀਕ।
ਲਓ ਜੀ, ਹੁਣ ਅਸੀਂ ਆ ਗਏ ਹਾਂ ਟਰਾਊਟ ਫਿਸ਼ ਫਾਰਮ ਤੇ। ਤੇ ਇੱਥੇ ਇਹ ਟਰਾਊਟ ਫਿਸ਼ ਜਿਹੜੀ ਆ, ਇਹ 4 ਡਿਗਰੀ ਤੋਂ 18 ਡਿਗਰੀ ਟੈਂਪਰੇਚਰ ਵਾਟਰ ਦਾ ਜਿਹੜਾ ਆ, ਉਹਦੇ ਵਿੱਚ ਰੱਖੀ ਜਾਂਦੀ ਆ। ਤੇ ਇੱਥੋਂ ਤੁਸੀਂ ਟਰਾਊਟ ਫਿਸ਼ ਲੈ ਕੇ ਤੇ ਤੁਹਾਡੇ ਸਾਹਮਣੇ ਫਿਸ਼ ਦਾ ਕੰਮ ਤਮਾਮ ਕਰਕੇ ਤੇ ਤੁਹਾਨੂੰ ਤੋਲ ਕੇ ਦੇ ਦੇਣਗੇ, ਜਿਹੜਾ ਕਿ ਤੁਸੀਂ ਆਪ ਕੁੱਕ ਕਰ ਸਕਦੇ ਹੋ। Tirthan Valley ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਰੈਸਟੋਰੈਂਟ ਨੇ and Moki is one of them, ਜਿੱਥੇ ਬੈਠ ਕੇ ਅਸੀਂ ਸੋਚਿਆ ਕਿ ਕੁਝ ਰਿਫਰੈਸ਼ਮੈਂਟ ਲੈ ਲਈਏ। ਤੇ ਫਿਰ ਅਸੀਂ ਕੋਲਡ ਕਾਫੀ ਤੇ ਸੈਂਡਵਿਚ, ਗ੍ਰਿਲਡ ਸੈਂਡਵਿਚ ਆਰਡਰ ਕੀਤੇ ਤੇ ਨਾਲ ਦੀ ਨਾਲ ਕੁਦਰਤ ਦਾ ਆਨੰਦ ਮਾਣਿਆ। ਰੈਸਟੋਰੈਂਟ ਦੇ ਵਿੱਚ ਕੁਝ ਖਾਣ ਪੀਣ ਤੋਂ ਬਾਅਦ ਅਸੀਂ ਰੁਖ ਕੀਤਾ Jibhi ਸਾਈਡ ਦਾ। ਤੇ Jibhi ਦੇ ਵਿੱਚ ਇੱਕ ਲੋਕਲ ਪਲੇਸ ਹੈ ਕੁਲੀ ਕਟਾਂਦੀ, ਜਿਹਨੂੰ ਕਿ ਮਿੰਨੀ ਆਈਲੈਂਡ ਵੀ ਕਿਹਾ ਜਾਂਦਾ ਆ। ਤੇ ਉੱਥੇ ਅਸੀਂ ਪਹੁੰਚ ਕੇ ਕੁਝ ਇੱਦਾਂ ਦਾ ਵਿਊ ਦੇਖਿਆ। ਕ੍ਰਿਸਟਲ ਕਲੀਅਰ ਪਾਣੀ ਤੁਸੀਂ ਦੇਖ ਰਹੇ ਹੋ ਤੇ ਪਾਣੀ ਦੇ ਹੇਠਾਂ ਸਟੋਨ ਪਏ ਸਾਫ਼ ਨਜ਼ਰ ਆ ਰਹੇ ਆ। ਇੱਥੋਂ ਪਤਾ ਲੱਗਦਾ ਕਿ ਪਾਣੀ ਕਿੰਨਾ ਸਾਫ਼ ਆ।
ਕੁਝ ਸਮਾਂ ਇੱਥੇ ਸਪੈਂਡ ਕਰਨ ਤੋਂ ਬਾਅਦ ਅਸੀਂ ਅੱਗੇ Shoja ਵਾਸਤੇ ਨਿਕਲ ਗਏ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ Shoja, ਜਿੱਥੇ ਅਸੀਂ ਗੱਡੀ ਪਾਰਕ ਕਰ ਲਈ ਹੈ ਇੱਕ ਸਾਈਡ 'ਤੇ, ਤੇ ਅਸੀਂ ਇੱਥੇ ਟੀ ਕੌਫੀ ਕੁਝ ਲੈਣ ਜਾ ਰਹੇ ਹਾਂ। ਇੱਥੇ ਇੱਕ ਬਹੁਤ ਹੀ ਫੇਮਸ ਕੈਫੇ ਆ, ਆਓ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਜਿਵੇਂ ਕਿ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ Jibhi ਇੱਕ ਆਫ ਬੀਟ ਪਲੇਸ ਆ, ਬਟ I think Jibhi ਨਾਲੋਂ Shoja ਜਿਹੜੀ ਪਲੇਸ ਆ, it is a serene offbeat village in Himachal Pradesh, Tirthan Valley, known for breathtaking panoramic mountain views, dense forests and deodar trees. Shoja ਦੇ ਵਿੱਚ ਬਹੁਤ ਹੀ ਲਿਮਟਿਡ ਹੋਮ ਸਟੇਜ਼ ਨੇ, I think 10-12 home stays ਹੋਣਗੇ, ਬਟ ਜੇਕਰ ਤੁਸੀਂ ਕੁਆਇਟ ਐਟਮੋਸਫੀਅਰ ਦੇ ਵਿੱਚ ਰਹਿਣਾ ਚਾਹੁੰਦੇ ਜੇ, ਕਾਮ ਪਲੇਸ ਦੇ ਉੱਤੇ, ਤੇ Jibhi ਨਾਲੋਂ I think Shoja is a much better option.
ਚਾਹ ਦੀ ਵਾਹਵਾ ਲੋੜ ਸੀ।
Shoja village Jalori Pass ਤੋਂ ਆਲਮੋਸਟ 7 ਕਿਲੋਮੀਟਰਸ ਆ ਅਤੇ ਇੱਥੋਂ jalori pass ਜਿਹੜਾ 4 ਕਿਲੋਮੀਟਰਸ ਆ। ਸੋ ਅਸੀਂ ਇੱਥੇ ਚਾਹ ਪੀਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ jalori pass ਤੇ ਰਾਤ ਅਸੀਂ ਉੱਥੇ ਸਟੇ ਕਰਾਂਗੇ, car camping ਕਰਾਂਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ jalori pass. ਲਓ ਜੀ, ਅਸੀਂ ਪਹੁੰਚ ਗਏ ਹਾਂ jalori pass. Jalori pass ਦੇ ਬਿਲਕੁਲ ਚੌਂਕ ਦੇ ਵਿੱਚ ਹੀ ਇਹ ਮਹਾਕਾਲੀ ਮੰਦਿਰ ਬਣਿਆ। ਇਹ ਮਹਾਕਾਲੀ ਮੰਦਿਰ ਦੇ ਨਾਲ ਜਿਹੜਾ ਰਸਤਾ ਜਾ ਰਿਹਾ ਅੱਗੇ ਨੂੰ, ਇਹ 360 ਡਿਗਰੀ ਵਿਊ ਪੁਆਇੰਟ ਆ ਤੇ ਸਿਰੋਲਸਰ ਲੇਕ ਵੱਲ ਜਾ ਰਿਹਾ।
ਸੋ ਦੋਸਤੋ, ਇਸ ਟਾਈਮ ਅਸੀਂ ਪਹੁੰਚ ਗਏ ਹਾਂ jalori pass. ਇਹ jalori pass ਦੇ ਬਿਲਕੁਲ ਟੌਪ 'ਤੇ ਖੜ੍ਹੇ ਹਾਂ ਅਤੇ ਤੁਹਾਨੂੰ ਹੁਣੇ ਮੈਂ ਜਿਹੜਾ ਵਿਊ ਦਿਖਾਊਂਗਾ, breath taking view.
Jalori Pass ਦੀ ਹਾਈਟ ਆਲਮੋਸਟ 10,800 ਫੀਟ ਆ from sea level, and it is a high altitude scenic mountain pass in Himachal Pradesh known for its stunning Himalayan views.
ਮੈਂ ਜ਼ੂਮ ਇਨ ਕਰਕੇ ਦਿਖਾਉਂਦਾ ਤੁਹਾਨੂੰ। ਓਹੋ, ਕਿਆ ਬਾਤ ਹੈ, ਬਹੁਤ ਹੀ ਸੋਹਣਾ ਨਜ਼ਾਰਾ।
ਇਹ jalori pass ਤੇ ਖੜੇ ਹੋ ਕੇ ਜਿਹੜਾ ਵਿਲੇਜ ਤੁਹਾਨੂੰ ਨਜ਼ਰ ਆ ਰਿਹਾ, ਇਹ ਹੈ Shoja ਵਿਲੇਜ, ਜਿੱਥੋਂ ਅਸੀਂ ਹੋ ਕੇ ਆਏ ਹਾਂ। ਸੋ ਇੱਥੋਂ 4 ਕਿਲੋਮੀਟਰ ਦਾ ਡਿਸਟੈਂਸ ਹੈ jalori pass ਦਾ। ਬਹੁਤ ਛੋਟਾ ਜਿਹਾ ਵਿਲੇਜ ਆ। jalori pass ਤੇ ਖੜੇ ਹੋ ਕੇ ਇਦਾਂ ਲੱਗ ਰਿਹਾ ਜਿੱਦਾਂ ਇੱਥੇ ਸਨੋ ਲੇਡਨ ਮਾਊਂਟੇਨਸ ਵੇਖ ਕੇ ਸਾਰੀ ਥਕਾਨ ਹੀ ਲਹਿ ਗਈ ਹੋਵੇ। Jalori Pass is also known for ancient forts and access to pristine lakes like Serolsar via short trek from the pass.
ਇੱਥੇ jalori pass ਦੇ ਉੱਪਰ ਹੈਂਡਮੇਡ ਸ਼ਾਲਸ ਅਤੇ ਕੈਪਸ ਵਗੈਰਾ ਤੁਸੀਂ ਦੇਖ ਸਕਦੇ ਜੇ, ਲੈ ਵੀ ਸਕਦੇ ਜੇ। ਅਤੇ ਇਹ ਬਿਲਕੁਲ ਅਸੀਂ ਪਾਸ ਦੇ ਉੱਪਰ ਖੜ੍ਹੇ ਹਾਂ, ਚੌਂਕ ਦੇ ਵਿੱਚ। ਇਹ ਮਤਲਬ 360 ਡਿਗਰੀ ਵਿਊ ਤੁਹਾਨੂੰ ਦਿਖਾ ਦਿੰਦਾ ਮੈਂ jalori pass ਦਾ। ਉੱਪਰ ਚੜ੍ਹ ਕੇ ਥੜੀ ਦੇ ਉੱਪਰ ਇੱਕ ਸਾਈਡ 'ਤੇ ਟੈਂਪਲ ਆ ਗਿਆ ਅਤੇ ਇੱਧਰ ਸਨੋ ਲੇਡਨ ਮਾਊਂਟੇਨਸ ਨੇ।
ਸੋ ਕਾਫੀ ਚਿਲਡ ਹੋ ਜਾਣਾ ਥੋੜ੍ਹੀ ਦੇਰ ਤੱਕ, ਜਦੋਂ ਤੱਕ ਸਨਲਾਈਟ ਹੈਗੀ ਹੈ ਉਦੋਂ ਤੱਕ ਇੱਥੇ ਵਧੀਆ ਲੱਗ ਰਿਹਾ, ਅਤੇ ਜਦੋਂ ਹੀ ਸਨਲਾਈਟ ਹਟਣੀ ਹੈ, ਸਨਸੈਟ ਹੋ ਜਾਣਾ, ਇੱਥੇ ਖਲੋਣਾ ਵੀ ਔਖਾ ਹੋ ਜਾਣਾ ਕਿਉਂਕਿ ਕਾਫੀ ਜ਼ਿਆਦਾ ਚਿਲਡ ਹੋ ਜਾਣਾ ਇੱਥੇ। ਅਤੇ ਆਪਾਂ ਗੱਡੀ ਥੋੜ੍ਹਾ ਥੱਲੇ ਜਾ ਕੇ ਪਾਰਕ ਕਰਾਂਗੇ, ਥੋੜ੍ਹਾ ਸਾਈਡ 'ਤੇ, ਅੱਧਾ 1 ਕਿਲੋਮੀਟਰ ਸਾਈਡ 'ਤੇ ਜਾ ਕੇ, ਜਿੱਥੇ ਕਿ ਸਾਨੂੰ ਥੋੜ੍ਹਾ ਏਅਰ ਡਿਫੈਂਸ ਵੀ ਮਿਲ ਜਾਵੇ, ਨਹੀਂ ਤਾਂ ਹਵਾ ਨੇ ਸਾਨੂੰ ਖਲੋਣਾ ਵੀ ਸਾਡਾ ਔਖਾ ਕਰ ਦੇਣਾ ਹੈ। ਰਾਈਡ ਲੈਣ ਲੱਗੇ ਜੇ? ਸੋ ਜਿਹੜੇ ਵੀ ਲੋਕ jalori pass ਆ ਰਹੇ ਆ ਜਾਂ Shoja ਆ ਰਹੇ ਆ, Jibhi ਆ ਰਹੇ ਆ ਜਾਂ Tirthan Valley ਆ ਰਹੇ ਆ, ਸੋ ਇਹ ਸੋਚ ਕੇ ਆਉਣ ਵੀ ਇੱਥੇ ਤੁਹਾਨੂੰ ਪਲੇਨ ਸੜਕਾਂ ਨਹੀਂ ਮਿਲਣੀਆਂ, ਤੁਹਾਨੂੰ ਆਫ ਰੋਡਿੰਗ ਮਿਲੇਗੀ ਅਤੇ ਕਿਤੇ ਕਿਤੇ ਰੋਡਸ ਕਾਫੀ ਖਰਾਬ ਨੇ। ਅਤੇ ਜਿਹੜੇ ਤਾਂ ਵਿਦ ਫੈਮਿਲੀ ਆ ਰਹੇ ਆ ਉਹ ਥੋੜ੍ਹਾ ਸੋਚ ਕੇ ਆਉਣ ਕਿਉਂਕਿ ਰਸਤੇ ਵੀ ਥੋੜ੍ਹੇ ਨੈਰੋ ਨੇ, ਅਤੇ ਜਿਹੜੇ ਆਫ ਰੋਡਿੰਗ ਦੇ ਸ਼ੌਕੀਨ ਆ ਉਹ ਜ਼ਰੂਰ ਆਉਣ ਕਿਉਂਕਿ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਕਰਾਊਡ ਨਹੀਂ ਮਿਲੇਗਾ ਅਤੇ ਮਤਲਬ ਤੁਸੀਂ ਬਹੁਤ ਕੁਆਇਟ ਆ, ਕੋਈ ਰੌਲਾ ਰੱਪਾ ਨਹੀਂ ਆ, ਗਿਣਤੀ ਦੇ ਟੂਰਿਸਟ ਨੇ ਅਤੇ ਰਹਿਣ ਦਾ ਮਜ਼ਾ ਆ, ਮੌਸਮ ਦਾ ਮਜ਼ਾ ਆ, ਰਹਿਣ ਦਾ ਮਜ਼ਾ ਆ। ਦੋ ਤਿੰਨ ਦਿਨ ਜੇ ਤੁਸੀਂ ਰਹਿਣਾ ਆ ਤਾਂ ਬਹੁਤ ਹੀ ਵਧੀਆ ਪਲੇਸ ਆ। ਬਸ ਥੋੜ੍ਹੀ ਆਫ ਰੋਡਿੰਗ ਹੋਏਗੀ, ਰਸਤੇ ਕਿਉਂਕਿ ਨੈਰੋ ਨੇ ਥੋੜ੍ਹੇ, ਨਾਲੇ ਰਸਤੇ ਖਰਾਬ ਵੀ ਨੇ। ਅਤੇ ਜਿੱਦਾਂ ਮਨਾਲੀ ਨੂੰ ਜਾਈਦਾ ਆਪਾਂ, ਸੜਕਾਂ ਬਹੁਤ ਵਧੀਆ ਮਿਲਦੀਆਂ ਨੇ, ਇੱਧਰ ਥੋੜ੍ਹਾ ਰਫ ਟਰੈਕ ਮਿਲੇਗਾ ਤੁਹਾਨੂੰ।
ਸੋ ਇਹ ਜਿਹੜੀਆਂ ਹਟਸ ਦੇਖ ਰਹੇ ਤੁਸੀਂ, ਇਹ 50 ਕੁ ਮੀਟਰ ਨੀਚੇ ਜਾ ਕੇ ਹਟਸ ਦੇ ਸਾਹਮਣੇ ਗੱਡੀ ਪਾਰਕ ਕਰਕੇ ਇੱਥੇ car camping ਕਰਾਂਗੇ ਅੱਜ ਰਾਤ।